ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਸੋ ਪਿਛਲੇ ਦਿਨੀਂ ਇੱਕ ਵੀਡੀਓ ਬੜੀ ਵਾਇਰਲ ਹੋਈ, ਜਿਹਦੇ ਵਿੱਚ ਇੱਕ ਮੁਸਲਮਾਨ ਬੰਦਾ ਜਿਹੜਾ ਵਾ ਉਹ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਵਜ਼ੂ ਕਰਦਾ ਵਾ, ਜਿਹਦੇ ਉੱਤੇ ਕਿ SGPC ਤੇ ਸਿੱਖਾਂ ਨੇ ਉਹਨੂੰ ਮਾਫੀ ਮੰਗਣ ਤੋਂ ਪਹਿਲਾਂ ਹੀ ਮਾਫ ਵੀ ਕਰ ਦਿੱਤਾ ਸੀ, ਕਿਉਂਕਿ ਜਿਵੇਂ ਕਿ ਇੱਕ ਨੋਰਮ ਆ ਸੁਸਾਇਟੀ ਦਾ ਵੀ ਜਵਾਈਆਂ ਨਾਲ ਵੈਰ ਨਹੀਂ ਪਾਉਣਾ ਚਾਹੀਦਾ ਜਾਂ ਜਵਾਈਆਂ ਨਾਲ ਵਿਗਾੜਨੀ ਨਹੀਂ ਚਾਹੀਦੀ। ਉਹਦੇ ਤਹਿਤ ਉਹਨੂੰ ਕੁਛ ਵੀ ਨਹੀਂ ਕਿਹਾ, ਕਿਉਂਕਿ ਜਵਾਈਚਾਰਾ ਜਿਉਂਦਾ ਰਹਿਣਾ ਚਾਹੀਦਾ ਵਾ। ਪਰ ਜੇ ਇਹ ਕਿਸੇ ਬਿਹਾਰੀ ਨੇ ਕੀਤਾ ਹੁੰਦਾ ਜਾਂ ਕਿਸੇ ਹਿੰਦੂ ਨੇ ਕੀਤਾ ਹੁੰਦਾ ਤਾਂ ਜ਼ਰੂਰ ਉਹਦਾ ਉਸੇ ਸਮੇਂ ਸੋਧਾ ਲੱਗ ਜਾਣਾ ਸੀ। ਚਲੋ ਇਹ ਗੱਲ ਮੈਂ ਮੰਨਦਾ ਵੀ ਦੂਜੇ ਧਰਮਾਂ ਦੇ ਜਾਂ ਦੂਜੇ ਮਜ਼ਹਬਾਂ ਦੇ ਜਿਹੜੇ ਲੋਕ ਆਉਂਦੇ ਆ, ਉਹਨਾਂ ਨੂੰ ਦਰਬਾਰ ਸਾਹਿਬ ਦੀ ਮਰਿਆਦਾ ਦਾ ਨਹੀਂ ਪਤਾ ਹੁੰਦਾ, ਪਰ ਕੀ ਉਸ ਬੰਦੇ ਨੂੰ ਜਿਹੜੀ ਹੱਥ ਧੋਣ ਵਾਲੀ ਥਾਂ ਆ ਜਾਂ ਪੈਰ ਧੋਣ ਵਾਲੀ ਥਾਂ ਆ, ਉਹਨਾਂ 'ਚੋਂ ਕੁਛ ਵੀ ਨਹੀਂ ਦਿਸਿਆ? ਉਹਨੇ ਜਾ ਕੇ ਸਿੱਧਾ ਸਰੋਵਰ 'ਚ ਹੀ ਥੁੱਕਿਆ, ਜਦ ਕਿ ਹੱਥ ਪੈਰ ਧੋਣ ਨੂੰ ਵੱਖਰੀਆਂ ਥਾਵਾਂ ਬਣੀਆਂ ਹੋਈਆਂ ਨੇ ਦਰਬਾਰ ਸਾਹਿਬ ਦੇ ਵਿੱਚ। ਉੱਥੇ ਉਹਨੇ ਜਾ ਕੇ ਵਜ਼ੂ ਕੀਤਾ ਤੇ ਥੋੜ੍ਹੇ ਦਿਨ ਪਹਿਲਾਂ ਕੋਈ ਹਿੰਦੂ ਵੀਰ ਦਰਬਾਰ ਸਾਹਿਬ ਦੇ ਵਿੱਚ ਆਇਆ ਤੇ ਉਹਨੇ ਕਿਹਾ ਵੀ ਮੈਂ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਆ ਗਿਆ ਵਾਂ। ਉਹਨੇ ਇੰਨਾ ਕਿਹਾ ਤੇ ਸਿੱਖਾਂ ਨੇ ਉਹਨੂੰ ਰੱਜ ਕੇ ਗਾਲਾਂ ਕੱਢੀਆਂ ਤੇ ਕਿਹਾ ਵੀ ਤੂੰ ਇਹ ਕੋਈ ਪ੍ਰੋਪਾਗੈਂਡਾ ਕਰਨ ਡਿਆ ਵਾ ਇੱਥੇ ਆਣ ਕੇ। ਉਹਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਪਰ ਮੁਸਲਮਾਨ ਜੇ ਕਿਤੇ ਨਮਾਜ਼ ਵੀ ਪੜ੍ਹਨ ਜਾਣ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਉਹ ਭਾਈਚਾਰੇ ਦੀ ਨਿਸ਼ਾਨੀ ਵਾ। ਇਹ ਕਿਹੋ ਜਿਹਾ ਦੋਗਲਾਪਨ ਵਾ ਵੀ ਇੱਕ ਕਮਿਊਨਿਟੀ ਦਾ ਬੰਦਾ ਕਹਿੰਦਾ ਵੀ ਮੈਂ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਆ ਗਿਆ, ਉਹਨੂੰ ਤੁਸੀਂ ਧਮਕੀਆਂ ਦਿੰਦੇ ਜੋ, ਤੇ ਇੱਕ ਕਮਿਊਨਿਟੀ ਨੂੰ ਤੁਸੀਂ ਇਨਵਾਈਟ ਕਰਨ ਡਏ ਜੋ ਵੀ ਸਾਡੇ ਇੱਥੇ ਆਣ ਕੇ ਤੁਸੀਂ ਨਮਾਜ਼ ਪੜ੍ਹੋ। ਤੇ ਇਹਨਾਂ ਬੇਸ਼ਰਮਾਂ ਨੂੰ ਇਹ ਨਹੀਂ ਪਤਾ ਵੀ ਅੱਧੇ ਤੋਂ ਵੱਧ ਜਿਹੜੇ ਲੋਕ ਸੇਵਾ ਕਰਦੇ ਨੇ ਬੰਗਲਾ ਸਾਹਿਬ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਵਿੱਚ, ਉਹ ਵੱਧ ਤੋਂ ਵੱਧ ਹਿੰਦੂ ਹੀ ਹੁੰਦੇ ਨੇ। ਲੰਗਰਾਂ ਵਿੱਚ ਬਹੁਤ ਵੱਡਾ ਦਾਨ ਹਿੰਦੂਆਂ ਦਾ ਵੀ ਆਉਂਦਾ ਹੈ। ਤੇ ਤੁਸੀਂ ਇੱਕ ਕਮਿਊਨਿਟੀ ਨੂੰ ਇੰਨੇ ਗਲਤ ਤਰੀਕੇ ਨਾਲ ਟਰੀਟ ਕਰਕੇ ਤੇ ਉਹਨਾਂ ਦੇ ਕਮੈਂਟਸ ਵੀ ਹੁਣ ਆਉਣ ਲੱਗ ਪਏ ਨੇ ਵੀ ਅਸੀਂ ਹੁਣ ਕਦੇ ਜ਼ਿੰਦਗੀ ਦੇ ਵਿੱਚ ਦਰਬਾਰ ਸਾਹਿਬ ਨਹੀਂ ਜਾਣਾ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਨਹੀਂ ਜਾਣਾ। ਦਰਬਾਰ ਸਾਹਿਬ ਕਿਸ ਗੱਲ ਦਾ ਪ੍ਰਤੀਕ ਹੈ? ਜਿਹੜੇ ਚਾਰ ਦਰਵਾਜ਼ੇ ਨੇ, ਉਹ ਇਸ ਗੱਲ ਦਾ ਪ੍ਰਤੀਕ ਨੇ ਵੀ ਚੌਂ ਵਰਨਾਂ ਨੂੰ ਉਪਦੇਸ਼ ਸਾਂਝਾ ਹੈ ਗੁਰੂ ਦਾ ਤੇ ਕੋਈ ਵੀ ਇੱਥੇ ਆ ਸਕਦਾ ਹੈ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਸਾਡਾ ਧਰਮ ਤਾਂ ਸਿਖਾਉਂਦਾ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਇੱਕ ਬਿਹਾਰੀ ਔਰਤ ਜਿਹੜੀ ਵਾ ਉਹ ਬੀੜੀ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਆਉਂਦੀ ਵਾ ਤੇ ਉਹਨੂੰ ਛਿੱਤਰ ਮਾਰੇ ਜਾਂਦੇ ਨੇ, ਉਹ ਵੀ ਬੰਦਿਆਂ ਵੱਲੋਂ। ਉਹ ਅਖੌਤੀ ਸੇਵਾਦਾਰ ਉਹਨੂੰ ਮਰਿਆਦਾ ਸਿਖਾਉਂਦੇ ਨੇ ਵੀ ਇਹ ਮਰਿਆਦਾ, ਛਿੱਤਰ ਮਾਰ ਕੇ ਇੱਕ ਔਰਤ ਨੂੰ ਮਰਿਆਦਾ ਸਿਖਾਉਂਦੇ ਨੇ। ਤੇ ਪਹਿਲੀ ਗੱਲ ਤੇ ਉਹ ਸੇਵਾਦਾਰ ਨੂੰ ਛਿੱਤਰ ਪੈਣੇ ਚਾਹੀਦੇ ਨੇ ਤੇ ਉਹਨੂੰ ਮਰਿਆਦਾ ਸਿਖਾਉਣੀ ਚਾਹੀਦੀ ਹੈ ਵੀ ਇਹ ਗੁਰੂ ਦੀ ਮਰਿਆਦਾ ਨਹੀਂ ਵੀ ਕਿਸੇ ਔਰਤ ਤੇ ਹੱਥ ਚੁੱਕਣਾ। ਇਹ ਖਾਲਸੇ ਦੀ ਮਰਿਆਦਾ ਨਹੀਂ ਤੇ ਇਹ ਕੋਈ ਮਰਦਾਂ ਵਾਲੇ ਕੰਮ ਨਹੀਂ, ਇਹ ਨਪੁੰਸਕਾਂ ਵਾਲੇ ਕੰਮ ਨੇ, ਨਾਮਰਦਾਂ ਵਾਲੇ ਕੰਮ ਨੇ। ਜ਼ਰੂਰ ਉਸ ਬੀਬੀ ਨੇ ਆਹ ਸਭ ਕੁਝ ਕਰਕੇ ਗਲਤ ਕੀਤਾ, ਪਰ ਉਹ ਰੋ ਕੇ ਮਾਫੀ ਮੰਗਣ ਡਈ ਸੀ, ਉਹ ਤਾਂ ਵੀ ਉਹਨੂੰ ਚਪੇੜਾਂ ਮਾਰਨ ਡਿਆ ਸੀ ਉਹਦੇ ਨਿਆਣਿਆਂ ਅੱਗੇ। ਇਸ ਤਰੀਕੇ ਸਿੱਖੀ ਦਾ ਪ੍ਰਚਾਰ ਕਰੋਗੇ ਤੁਸੀਂ? ਫਿਰ ਕਹਿੰਦੇ ਜੋ ਵੀ ਸਾਡੇ ਬੰਦੇ ਕ੍ਰਿਸਚਨ ਬਣਨ ਡਏ ਆ। ਕਿਉਂ ਨਹੀਂ ਬਣਨਗੇ? ਸਾਰੀ ਦੁਨੀਆ ਜਿਹੜੀ ਵਾ ਸਿੱਖਾਂ ਦਾ ਸਤਿਕਾਰ ਕਰਦੀ ਹੈ ਵਾ, ਪਰ ਤੁਸੀਂ ਆਪਣੀ ਨੀਚ ਹਰਕਤਾਂ ਕਰਕੇ, ਆਪਣੀਆਂ ਗੰਦੀਆਂ ਹਰਕਤਾਂ ਕਰਕੇ ਸਤਿਕਾਰ ਨੂੰ ਘਟਾਉਣ ਡਏ ਜੋ। ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾ ਸਕਦਾ ਸੀ, ਉਹ ਵੀ ਕਿਸੇ ਬੀਬੀ ਵੱਲੋਂ, ਕਿਸੇ ਬੰਦੇ ਵੱਲੋਂ ਨਹੀਂ। ਉਹਨੂੰ ਕੋਈ ਸਜ਼ਾ ਦਿੱਤੀ ਜਾ ਸਕਦੀ ਸੀ ਵੀ ਤੂੰ ਜੋੜਿਆਂ ਦੀ ਸੇਵਾ ਕਰ।
ਜਾਂ ਇਤਰਾਂ ਦੀ ਕੋਈ ਸੇਵਾ ਕਰ। ਜੋ ਵੀ ਕੁਛ ਉਹਦੇ ਨਾਲ ਕਰਨਾ ਸੀ ਤਾਂ ਉਹਦੇ ਵਾਸਤੇ ਇੱਕ ਬੀਬੀ ਨੂੰ ਸੱਦਣਾ ਚਾਹੀਦਾ ਸੀ। ਇੱਕ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਕਿਸੇ ਔਰਤ ਤੇ ਹੱਥ ਚੁੱਕਣ ਦਾ। ਉਹਦੇ ਵਿੱਚ ਇਹ ਸਾਬਤ ਹੋਇਆ ਵੀ ਕਿੰਨੇ ਨਾਮਰਦ ਲੋਕ ਜੋ ਤੁਸੀਂ। ਇੱਕ ਬੰਦਾ ਸਰੋਵਰ ਨੂੰ ਅਪਵਿੱਤਰ ਕਰਕੇ ਚੱਲ ਜਾਂਦਾ ਵਾ, ਉਹਦੇ ਵਿੱਚ ਥੁੱਕ ਕੇ ਚਲਾ ਜਾਂਦਾ ਵਾ, ਪਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕਦੀ, ਤੁਸੀਂ ਇਹਨੂੰ ਮਿੰਟੋ ਮਿੰਟੀ ਮਾਫ ਕਰ ਦਿੰਦੇ ਜੋ ਉਹਦੇ ਮਾਫੀ ਮੰਗਣ ਤੋਂ ਪਹਿਲਾਂ ਹੀ। ਮਾਫੀ ਵੀ ਉਹਨੇ ਇਸ ਢੰਗ ਤੋਂ ਮੰਗੀ ਜਿਵੇਂ ਅਹਿਸਾਨ ਕਰਨ ਡਿਆ ਹੋਵੇ ਵੀ ਮੈਂ ਮਾਫੀ ਮੰਗ ਲਈ ਵਾ, ਚਲੋ। ਜੇਬ 'ਚ ਹੱਥ ਪਾ ਕੇ ਕਿਹੜੀਆਂ ਮਾਫੀਆਂ ਹੁੰਦੀਆਂ ਨੇ? ਨਾਲੇ ਇਹਦੇ ਐਕਸਪ੍ਰੈਸ਼ਨ ਤੋਂ ਤੇ ਇਹਦੀ ਟੋਨ ਤੋਂ ਲੱਗਣ ਡਿਆ ਵਾ ਵੀ ਇਹਨੂੰ ਗਲਤੀ ਦਾ ਤੇ ਭੋਰਾ ਵੀ ਅਹਿਸਾਸ ਨਹੀਂ। ਇਹ ਮਾਫੀ ਮੰਗਣ ਵਾਲੀ ਟੋਨ ਘੱਟ ਤੇ ਧਮਕਾਉਣ ਵਾਲੀ ਟੋਨ ਜ਼ਿਆਦਾ ਲੱਗਦੀ ਵਾ। ਇੰਨੇ ਦੋਹਰੇ ਮਾਪਦੰਡ ਕਿਉਂ? ਤੇ ਥੋੜ੍ਹੇ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਈ ਹਿੰਦੂ ਆਏ ਸਨ, ਜਿਨ੍ਹਾਂ ਨੇ ਠੰਡ ਤੋਂ ਬਚਣ ਦੇ ਵਾਸਤੇ ਟੋਪੀ ਪਾਈ ਹੋਈ ਸੀ, ਜਿਹੜੀ ਟੋਪੀ ਸਿੱਖ ਵੀ ਪਾਉਂਦੇ ਨੇ ਕਈ, ਜੋ ਕਿ ਟੋਪੀ ਪਾਉਣਾ ਮੈਂ ਉਹਨੂੰ ਸਹੀ ਨਹੀਂ ਕਹਿੰਦਾ। ਮੈਂ ਇਹ ਨਹੀਂ ਕਹਿੰਦਾ ਵੀ ਸਿੱਖਾਂ ਨੂੰ ਟੋਪੀਆਂ ਪਾਉਣੀਆਂ ਚਾਹੀਦੀਆਂ ਨੇ ਜਾਂ ਇੱਦਾਂ ਦਾ ਕੁਛ, ਪਰ ਉਹਨਾਂ ਨੇ ਟੋਪੀਆਂ ਪਾਈਆਂ ਸਨ ਠੰਡ ਤੋਂ ਬਚਣ ਵਾਸਤੇ। ਉਹਨਾਂ ਦੀਆਂ ਟੋਪੀਆਂ ਬੜੇ ਗਲਤ ਤਰੀਕੇ ਨਾਲ, ਬੜੀ ਬਦਤਮੀਜ਼ੀ ਨਾਲ ਲਾਹੀਆਂ ਗਈਆਂ। ਉਹਦੇ ਵਿੱਚ ਬਜ਼ੁਰਗ ਵੀ ਸਨ, 80-80 ਸਾਲ ਦੀਆਂ ਮਾਤਾਵਾਂ ਸਨ, ਉਹਨਾਂ ਦੀਆਂ ਟੋਪੀਆਂ ਲਾਹੀਆਂ ਗਈਆਂ ਜ਼ਬਰਦਸਤੀ। ਉੱਨ ਦੀਆਂ ਟੋਪੀਆਂ ਸਨ ਜਿਹੜੀਆਂ, ਉਹ ਲਾਹੀਆਂ ਗਈਆਂ ਤੇ ਉਹਦੇ ਬਾਅਦ ਉਹਨਾਂ ਨੇ ਇਹ ਵਿਖਾਇਆ ਵੀ ਅਸੀਂ ਤੇ ਬੜੇ ਬਹਾਦਰ ਲੋਕ ਵਾਂ ਜੀ, ਅਸੀਂ ਤਾਂ ਗੁਰੂ ਦੀ ਮਰਿਆਦਾ ਭੰਗ ਹੋਣ ਤੋਂ ਬਚਾ ਲਈ। ਸਰਕਾਰ ਨੇ ਇਸ ਵਾਰੀ ਰੈਕੋਗਨਾਈਜ਼ ਕੀਤਾ ਗੁਰੂਆਂ ਦੀਆਂ ਸ਼ਹਾਦਤਾਂ ਨੂੰ ਜਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ, ਤਾਂ ਬਹੁਤ ਲੋਕਾਂ ਨੂੰ ਪਤਾ ਲੱਗਾ ਵੀ ਆਪਣੇ ਇੰਨੀਆਂ ਸ਼ਹਾਦਤਾਂ ਹੋਈਆਂ ਨੇ, ਤਾਂ ਇਹਦੇ ਕਰਕੇ ਉਹ ਫਤਿਹਗੜ੍ਹ ਸਾਹਿਬ ਸ਼ਰਧਾ ਨਾਲ ਮੱਥਾ ਟੇਕਣ ਗਏ ਸਨ।
ਪਰ ਇੰਨੇ ਗਲਤ ਤਰੀਕੇ ਦੇ ਨਾਲ ਉਹਨਾਂ ਦੀਆਂ ਟੋਪੀਆਂ ਖੋਹੀਆਂ ਗਈਆਂ, ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਤਾਂ ਹੁਣ ਉਹਨਾਂ ਦਾ ਕਹਿਣਾ ਹੈ ਵੀ ਉਹ ਕਦੇ ਵੀ ਫਤਿਹਗੜ੍ਹ ਸਾਹਿਬ ਮੁੜ ਕੇ ਨਹੀਂ ਜਾਣਗੇ। ਪਰ ਜਿਹੜੇ ਮੁਸਲਮਾਨ ਵੀਰ ਸਾਡੇ ਜਾਲੀਦਾਰ ਟੋਪੀਆਂ ਪਾਉਂਦੇ ਨੇ, ਉਹ ਸਭ ਕੁਛ ਅਲਾਊਡ ਆ। ਹਾਲਾਂਕਿ ਮਨਾਹੀ ਤਾਂ ਅਸਲ ਦੇ ਵਿੱਚ ਉਸ ਟੋਪੀ 'ਚ ਹੀ, ਕਿਉਂਕਿ ਉਹਦੇ 'ਚ ਸਿਰ ਨਹੀਂ ਢੱਕਿਆ ਜਾਂਦਾ ਸਹੀ ਤਰੀਕੇ ਦੇ ਨਾਲ, ਪਰ ਉਹ ਤਾਂ ਇਹਨਾਂ ਲਈ ਸਹੀ ਵਾ। ਪਤਾ ਹੀ ਨਹੀਂ ਲੱਗਣ ਡਿਆ ਵੀ ਆਪਣੇ ਲੋਕ ਕਰਨ ਕੀ ਡਏ ਨੇ। ਸੋ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ, ਦੋਹਰੇ ਮਾਪਦੰਡ ਨਾ ਰੱਖੋ। ਸਭ ਦੇ ਲਈ ਮਰਿਆਦਾ ਬਰਾਬਰ ਹੁੰਦੀ ਵਾ। ਭਾਈਚਾਰਾ ਸਾਰਿਆਂ ਨਾਲ ਰੱਖੋ, ਪਰ ਉਹਨੂੰ ਜਵਾਈਚਾਰਾ ਬਣਾ ਕੇ ਉਹਦੇ ਵਿੱਚ ਇੰਨਾ ਵੀ ਨਾ ਡੁੱਬ ਜਾਓ ਵੀ ਤੁਹਾਨੂੰ ਮਰਿਆਦਾ ਦਾ ਕੋਈ ਖਿਆਲ ਨਾ ਰਵੇ। ਕੋਈ ਥੁੱਕ ਕੇ ਜਾਂ ਕੁਛ ਵੀ ਕਰਕੇ ਜਾਵੇ, ਤੁਹਾਨੂੰ ਕੋਈ ਫਰਕ ਹੀ ਨਾ ਪਵੇ। ਕੋਈ ਵੀ ਭਾਈਚਾਰਾ ਜਿਹੜਾ ਵਾ, ਉਹ ਗੁਰੂ ਤੋਂ ਵੱਡਾ ਨਹੀਂ ਹੋ ਗਿਆ ਜਾਂ ਗੁਰੂ ਦੀ ਰਹਿਤ ਤੋਂ ਜਾਂ ਮਰਿਆਦਾ ਤੋਂ ਵੱਡਾ ਨਹੀਂ ਹੋ ਗਿਆ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।